ਕੀ ਹਾਲ ਆ ਦਰਸ਼ਕੋ ਸਾਰਿਆਂ ਦਾ? ਦਰਸ਼ਕੋ, ਅੱਜ ਆਪਾਂ ਆਏ ਆ ਬਾਰਾਮੁੱਲਾ। ਬਾਰਾਮੁੱਲਾ ਕਸ਼ਮੀਰ ਦਾ ਇੱਕ ਜ਼ਿਲ੍ਹਾ ਪੈ ਜਾਂਦਾ ਏ, ਪਾਕਿਸਤਾਨ ਦੇ ਬਾਰਡਰ ਦੇ ਲਵੇ ਹੀ ਪੈ ਜਾਂਦਾ। ਪਾਕਿਸਤਾਨ ਦਾ ਬਾਰਡਰ ਥੋੜ੍ਹੀ ਹੀ ਦੂਰ ਰਹਿ ਜਾਂਦਾ ਇੱਥੋਂ। ਇੱਥੇ ਗੁਰਦੁਆਰਾ ਸਾਹਿਬ ਆ ਛੇਵੀਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਸਾਹਿਬ ਜੀ ਦਾ। ਤੇ ਇੱਧਰ ਨਾਲ ਤੁਹਾਨੂੰ ਮੈਂ ਇੱਕ ਹੋਰ ਦਿਖਾ ਦੇਵਾਂ ਵੀ ਨਾਲ ਇਹ ਜਿਹਲਮ ਦਰਿਆ ਵਗਦਾ। ਆਹ ਦੇਖੋ ਵੀ ਤੁਸੀਂ ਕਿੰਨੀ ਖੂਬਸੂਰਤੀ ਆ, ਉਹਦੇ ਕਿਨਾਰੇ ਤੇ ਵਸਿਆ ਹੋਇਆ ਇਹ ਗੁਰਦੁਆਰਾ ਸਾਹਿਬ ਆ ਬਾਰਾਮੁੱਲਾ ਜ਼ਿਲ੍ਹੇ ਦੇ ਵਿੱਚ। ਬਾਰਾਮੁੱਲਾ ਇੱਕ ਇੱਥੋਂ ਦਾ ਜ਼ਿਲ੍ਹਾ ਏ ਕਸ਼ਮੀਰ ਦਾ, ਤੇ ਇਹ ਪਹਾੜੀਆਂ ਦੇ ਵਿੱਚ ਪੂਰੀ ਤਰ੍ਹਾਂ ਘਿਰਿਆ ਹੋਇਆ ਗੁਰਦੁਆਰਾ ਸਾਹਿਬ ਆ ਬਾਰਾਮੁੱਲਾ। ਇਹ ਛੇਵੇਂ ਪਾਤਸ਼ਾਹ ਜੀ ਇੱਥੇ ਕਹਿੰਦੇ ਵੀ ਆਏ ਸੀਗੇ। ਇਤਿਹਾਸ ਇੱਥੇ ਦਾ ਇਹ ਆ ਵੀ ਜਦੋਂ ਕਹਿੰਦੇ ਸ੍ਰੀ ਗੁਰੂ ਗੋਬਿੰਦ ਸਿੰਘ, ਛੇਵੇਂ ਪਾਤਸ਼ਾਹੀ ਹਰਗੋਬਿੰਦ ਸਿੰਘ ਜੀ ਜਦੋਂ ਇੱਥੇ ਦੀ, ਗੁਰੂ ਹਰਗੋਬਿੰਦ ਜੀ ਜਦੋਂ ਇੱਥੇ ਦੀ ਨਿਕਲ ਰਹੇ ਸੀਗੇ ਗੁਰੂ ਸਾਹਿਬ, ਤਾਂ ਨਾਲ ਉਹਨਾਂ ਦੀ ਉਹ ਜਥੇ ਦੇ ਮੈਂਬਰ ਸੀਗੇ, ਉਹਨਾਂ ਨੂੰ ਨਾ ਇੱਥੋਂ ਨਿਕਲਦੇ ਸਾਰ, ਜਦੋਂ ਨਿਕਲ ਰਹੇ ਸੀ, ਉਹਨਾਂ ਨੂੰ ਇੱਕ ਰੋਣ ਦੀ ਆਵਾਜ਼ ਆਈ, ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਆਈ। ਬੱਚੇ ਦੇ ਰੋਣ ਦੀ ਆਵਾਜ਼ ਆਈ ਤਾਂ ਗੁਰੂ ਸਾਹਿਬ ਨੇ ਇਹਨਾਂ ਨੂੰ, ਆਪਣੇ ਜਿਹੜੇ ਸਾਥੀ ਸੀ, ਉਹਨੂੰ ਕਿਹਾ ਵੀ ਦੇਖੋ ਇਹ ਆਵਾਜ਼ ਕਿੱਥੋਂ ਆ ਰਹੀ ਆ। ਚਲੋ ਜੀ, ਉਹ ਉਹਨਾਂ ਨੇ ਜਦੋਂ ਦੇਖਿਆ ਨਾ, ਤਾਂ ਇੱਕ ਉਹ ਕਹਿੰਦੇ ਵੀ ਇੱਕ ਬੱਚਾ ਰੋ ਰਿਹਾ ਸੀ, ਵੀ ਬੱਚਾ ਰੋ ਰਿਹਾ ਸੀਗਾ, ਕਿਤੇ ਗਿਰਿਆ ਪਿਆ ਸੀਗਾ। ਜਾਣੀ ਜਦੋਂ ਬੱਚੇ ਨੂੰ ਲੈ ਕੇ ਆਏ ਨਾ ਚੱਕ ਕੇ, ਤਾਂ ਬੱਚਾ ਬੜੀ ਬੁਰੀ ਹਾਲਤ 'ਚ ਸੀਗਾ, ਲਿਬੜਿਆ ਥਿਬੜਿਆ ਜਿਹਾ ਸੀਗਾ। ਜਾਣੀ ਜਿਵੇਂ ਆਪਾਂ ਇਤਿਹਾਸ ਦੇ ਮੁਤਾਬਕ ਜਿਵੇਂ ਲਿਖਿਆ ਇਤਿਹਾਸ ਦੇ ਵਿੱਚ ਵੀ ਬੱਚਾ ਪੂਰੀ ਤਰ੍ਹਾਂ ਲਿਬੜਿਆ ਤਿਬੜਿਆ। ਜਾਣੀ ਇਤਿਹਾਸ ਦੇ ਵਿੱਚ ਕੁਛ ਲੋਕ ਇਹ ਕਹਿੰਦੇ ਨੇ ਵੀ ਉਹਦੇ ਜਿਵੇਂ ਕੁਛ ਲਿਖਿਆ ਏ ਵੀ ਉਹਦੇ ਜੰਮਦੇ ਹੀ ਦੰਦ ਸੀਗੇ ਬੱਚੇ ਦੇ, ਵੀ ਜੰਮਦੇ ਦੇ ਹੀ ਦੰਦ ਸੀਗੇ, ਤੇ ਕੁਛ ਕਹਿੰਦੇ ਵੀ ਉਹਦੀਆਂ ਉਂਗਲੀਆਂ ਵੱਡੀਆਂ ਸੀਗੀਆਂ ਜੰਮਦੇ ਵੀ। ਜਾਣੀ ਉਹਨੂੰ ਇਹ ਲੋਕਾਂ ਨੇ, ਜਿਹਦਾ ਬੱਚਾ ਸੀਗਾ, ਉਹਨੇ ਉਹਨੂੰ ਦਰਕਾਰਤਾ ਸੀਗਾ ਵੀ ਇਹ ਅਭਾਗਾ ਏ। ਤੇ ਜਦੋਂ ਫਿਰ ਤੁਹਾਨੂੰ ਪਤਾ ਹੈ ਛੇਵੇਂ ਪਾਤਸ਼ਾਹ ਜੀ ਦੇ ਕੋਲ ਉਹਨੂੰ ਲੈ ਕੇ ਆਏ ਚੱਕ ਕੇ, ਤਾਂ ਛੇਵੇਂ ਪਾਤਸ਼ਾਹ ਜੀ ਨੇ ਉਹਨੂੰ ਨਲ੍ਹਾਇਆ ਧੁਲਾਇਆ ਬੱਚੇ ਨੂੰ ਚੰਗੀ ਤਰ੍ਹਾਂ। ਚਲੋ ਜਦੋਂ ਹੱਥਾਂ 'ਚ ਗੁਰੂ ਸਾਹਿਬ ਦੇ ਆ ਗਿਆ, ਫਿਰ ਤੁਸੀਂ ਸੋਚ ਲਓ ਕਿੱਡੀ ਬੜੀ ਗੱਲ ਹੋ ਗਈ। ਜਦੋਂ ਉਹਨਾਂ ਨੇ ਨਲ੍ਹਾਇਆ ਧੁਲਾਇਆ ਗੁਰੂ ਸਾਹਿਬ ਨੇ, ਤਾਂ ਉਹਦਾ ਨਾਂ ਰੱਖਿਆ ਸੁਥਰੇ ਸ਼ਾਹ। ਸੁਥਰੇ ਸ਼ਾਹ, ਸੁਥਰੇ ਸ਼ਾਹ ਹੋਇਆ ਜਦੋਂ ਵੱਡਾ ਹੋ ਕੇ, ਉਹ ਬੜਾ ਵੱਡਾ ਮਹਾਨ ਕਵੀ ਹੋਇਆ, ਬਹੁਤ ਵੱਡਾ ਕਵੀ ਹੋਇਆ ਸੁਥਰੇ ਸ਼ਾਹ। ਇਹ ਗੁਰੂ ਸਾਹਿਬ ਦੀ ਕਿਰਪਾ ਸੀਗੀ। ਤੇ ਗੁਰੂ ਸਾਹਿਬ ਨੇ ਉਦੋਂ ਬਾਅਦ ਇਸ ਜਗ੍ਹਾ ਦੇ ਉੱਪਰ ਇੱਕ ਚਿਨਾਰ ਦਾ ਦਰਖਤ ਵੀ ਲਵਾਇਆ ਸੀਗਾ। ਕਹਿੰਦੇ ਵੀ ਜਦੋਂ ਇਹ ਫਿਰ ਗੁਰਦੁਆਰਾ ਬਣਾਉਣ ਲੱਗੇ ਨਾ, ਉਹ ਚਿਨਾਰ ਦਾ ਦਰਖਤ ਵੀ ਵੱਢਤਾ, ਕਿਉਂਕਿ ਇਹ ਤੁਸੀਂ ਆਪਾਂ ਆਮ ਹੀ ਦੇਖਦੇ ਹਾਂ ਵੀ ਸਾਰੇ ਕਿੱਡੇ ਕਿੱਡੇ ਆਪਣੇ ਇਤਿਹਾਸ ਪਏ ਨੇ ਜਿਹੜੇ ਖਤਮ ਹੋ ਚੁੱਕੇ ਨੇ, ਇਹੀ ਵਜ੍ਹਾ ਕਰਕੇ ਵੀ ਗੁਰਦੁਆਰੇ ਪਾਉਣ ਕਰਕੇ। ਤੇ ਜਾਣੀ ਵਧੀਆ ਗੱਲ ਆ ਵੀ ਪਰ ਇਹੋ ਜਿਹੇ ਜਿਹੜੇ ਕੱਟ ਤੇ ਉਹਦਾ ਵੈਸੇ ਇੱਕ ਡੁੰਡ ਰਹਿ ਗਿਆ, ਜਿਵੇਂ ਮੁੱਢ ਰਹਿ ਗਿਆ, ਉੱਥੋਂ ਕੱਟਿਆ ਵਾ ਉੱਕਣੇ ਉਹਦਾ ਮੁੱਢ ਆ ਇੱਥੇ, ਉਹ ਮੁੱਢ ਇੱਥੇ ਹੀ ਪਿਆ ਆਪਣਾ ਗੁਰਦੁਆਰਾ ਸਾਹਿਬ ਦੇ ਵਿੱਚ। ਆਹ ਦੇਖੋ, ਮੈਂ ਤੁਹਾਨੂੰ ਦਰਸ਼ਨ ਕਰਾ ਦੇਵਾਂ। ਇਹ ਮੁੱਢ ਆ, ਇਹ ਆ ਨਾ ਜਿਹੜਾ ਇਹ ਮੁੱਢ ਆ, ਤੇ ਆਹ ਇੱਕ ਨਾਲ ਖੂਹ ਵੀ ਆ, ਬਹੁਤ ਪੁਰਾਣਾ ਖੂਹ ਆ। ਉਹ ਤੁਹਾਨੂੰ ਮੈਂ ਮੁੱਢ ਦਿਖਾ ਦਵਾਂ, ਉਹ ਮੁੱਢ ਆ। ਤੇ ਬਾਕੀ ਇਹੀ ਚੀਜ਼ ਆ ਬਾਈ ਵੀ ਜਿੰਨਾ ਇਤਿਹਾਸ ਆਪਣਾ ਖਤਮ ਹੋਈ ਗਿਆ, ਗੁਰਦੁਆਰੇ ਪਈ ਗਏ, ਵੀ ਉਹਨਾਂ ਨੂੰ ਕੱਟ ਕੱਟ ਕੇ ਵੀ ਇਹ ਚੀਜ਼ਾਂ, ਜੇ ਦਰਖਤ ਹੁੰਦਾ ਕਿੱਡੀ ਸ਼ਾਨ ਹੋਣੀ ਸੀਗੀ। ਪਰ ਚਲੋ ਵਾਹਿਗੁਰੂ ਦਾ ਸ਼ੁਕਰ ਆ ਵੀ ਮੁੱਢ ਹਜੇ ਹੈਗਾ ਵੀ ਜਿਹੜਾ ਇੱਕ ਨਿਸ਼ਾਨੀ ਵਜੋਂ ਇੱਥੇ ਆ। ਤੇ ਬਾਕੀ ਤੁਸੀਂ ਇੱਥੇ ਆਓ ਤੇ ਇੱਥੇ ਰਹਿਣ ਦੀ ਪ੍ਰਬੰਧ ਆ, ਕਮਰੇ ਮਿਲਦੇ ਨੇ। ਜੇ ਤੁਸੀਂ ਕਦੇ ਵੀ ਇੱਥੇ ਆਉਣਾ ਹੋਵੇ ਤੁਸੀਂ ਆ ਸਕਦੇ ਹੋ, ਤੁਹਾਨੂੰ ਕਮਰਾ, ਲੰਗਰ, ਵਧੀਆ ਸੇਵਾ ਕਰਦੇ ਨੇ ਗੁਰਦੁਆਰਾ ਵਾਲੇ ਆ ਕੇ, ਲੰਗਰ ਵਧੀਆ ਲੰਗਰ ਬਣਦਾ। ਤੇ ਜਦੋਂ ਵੀ ਤੁਹਾਡਾ ਟਾਈਮ ਲੱਗੇ ਤਾਂ ਇਹ ਗੁਰੂ ਸਥਾਨ ਦੇ ਵੀ ਗੁਰੂ ਘਰ ਦੇ ਤੁਸੀਂ ਦਰਸ਼ਨ ਜ਼ਰੂਰ ਕਰਕੇ ਜਾਇਓ। ਬਹੁਤ ਸੋਹਣਾ ਗੁਰਦੁਆਰਾ ਇਹ, ਬਾਰਾਮੁੱਲਾ ਪਹਾੜੀਆਂ ਦੇ ਵਿੱਚ ਘਿਰਿਆ ਵਾ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਹਰਬਾਨੀ, ਧੰਨਵਾਦ।